ਜਿੱਦਾਂ ਕਿ ਰਾਤੀ ਮੀਂਹ ਬਹੁਤ ਤੇਜ਼ ਪਿਆ ਤੇ ਸਾਡਾ ਸਾਰਾ ਜਿੰਨਾ ਕੋਠਾ ਸੀਗਾ, ਇਹ ਸਾਰਾ ਡਿੱਗ ਗਿਆ, ਮਤਲਬ ਕਮਰਾ ਹੀ ਸੀਗਾ। ਸਾਨੂੰ ਹੈਲਪ ਦੀ ਬਹੁਤ ਲੋੜ ਆ। ਅਸੀਂ ਨੀਚੇ ਆਪਣਾ ਕੰਟੈਕਟ ਨੰਬਰ
ਹੈ।
ਭਾਜੀ ਮੂਹਰੇ ਪਿੱਟਦੀ ਹੁੰਦੀ ਸੀ, ਸਾਡਾ ਕੋਠਾ ਡਿੱਗ ਪਿਆ, ਸਾਡਾ ਆਹ। ਤੁਸੀਂ ਮੇਰੇ ਭਾਜੀ ਮੇਰੇ ਤੋਂ ਦੇਖ ਲਓ, ਮੈਂ ਉਹ ਕੋਈ ਲੈਣ ਦੇਣੀ ਹੈ ਨਹੀਂ ਸੀ ਕੋਠੇ ਦੇ ਵਿੱਚ।
ਉਹ ਕੋਠਾ ਸੱਚੀ ਡਿੱਗਿਆ ਸੀ ਜਾਂ ਉੱਤੇ ਮਜ਼ਾਕ ਕਰਦੇ ਸੀਗੇ? ਹਾਂ।
ਜਿੱਥੇ ਅਸੀਂ ਰਹਿੰਦੇ ਸੀ, ਉਹ ਕੋਠਾ ਭਾਜੀ ਜਿਹੜਾ ਡਿੱਗਿਆ, ਉਹ ਕਿਸੇ ਦਾ ਸੀ।
ਅੱਛਾ, ਕਿ- ਕਿਸੇ ਦੇ ਕੋਠੇ ਦੀ ਪਾਤੀ ਚੱਕ ਕੇ।
ਉਹ ਕਿਸੇ ਦਾ ਸੀ। ਹਾਂ, ਉਹ ਭਾਜੀ ਦਾ ਦਿਮਾਗ ਦੇਖੋ ਕਿੱਦਾਂ ਚੱਲਿਆ।
ਹਾਂ।
ਤੇ ਰੱਬ ਤੁਹਾਡਾ ਭਲਾ ਕਰੇ, ਮੀਂਹ ਪਿਆ ਭਾਜੀ ਬਹੁਤ ਤੇਜ਼, ਸਾਹ ਨਾ ਸੀ ਸੁੱਤੇ ਪਏ ਸੀ, ਅੰਦਰ ਖੜਾਕਾ ਸੁਣਿਆ ਸਾਨੂੰ ਬਹੁਤ ਜ਼ੋਰ ਨਾਲ।
ਹਾਂ। ਅੱਛਾ।
ਉਹ ਕੋਠਾ ਸੀਗਾ ਜਿੱਦਾਂ ਉਹ ਭਾਜੀ ਹੈਗਾ ਘਰ ਇੱਕੋ ਹੀ ਆ ਉਹ। ਉਹ ਜਿੱਦਾਂ ਦੋ ਭਰਾਵਾਂ ਦਾ ਘਰ ਆ, ਉਹ ਕਿਸੇ ਭਰਾ ਦਾ ਦੂਸਰੇ ਦਾ ਨਾ ਉਹ ਘ- ਕੋਠਾ ਆ ਉਹ।
ਅੱਛਾ। ਓਕੇ।
ਜਿਹੜਾ ਡਿੱਗਿਆ, ਜਿੱਥੇ ਅਸੀਂ ਰਹਿੰਦੇ ਸੀ, ਉਹ ਤਾਂ ਸਹੀ ਸਲਾਮਤ ਸੀਗਾ ਸਾਰਾ ਹੀ ਯਾਰ।
ਹੂੰ। ਅੱਛਾ, ਕਿਸੇ ਨੇ ਚੱਕੀ ਪਾਤੀ।
ਮੈਂ ਇਹਨੂੰ ਕਹੀ ਵੀ ਗਿਆ, ਮੈਂ ਕਿਹਾ ਆਹੋ।
ਇਹਨੂੰ ਕਿਹਾ ਨਹੀਂ ਵੀ ਰੋਕਿਆ ਨਹੀਂ, ਨਹੀਂ ਪਾਉਣੀ?
ਉਹ ਯਾਰ ਭਾਜੀ, ਮੈਂ ਤੁਹਾਨੂੰ ਹੁਣ ਕੀ ਕਿੱਦਾਂ ਦੱਸਾਂ ਮੈਂ ਕਿੱਦਾਂ ਰੋਕਿਆ ਇਹਨੂੰ।
ਹਾਂ।
ਗਾਲਾਂ ਕੱਢ ਇਹਨੂੰ ਮੈਂ ਬਹੁਤ ਕੁਛ ਕਿਹਾ। ਮੈਂ ਕਿਹਾ ਕਮਲੀਏ ਮੇਰੀ ਤਾਂ ਯਾਰ ਸਿੱਧੀ ਗੱਲ ਭਾਜੀ।
ਸਤਿ ਸ਼੍ਰੀ ਅਕਾਲ ਜੀ। Social media influencer Pooja Sangha ਨੂੰ ਤਾਂ ਤੁਸੀਂ ਜਾਣਦੇ ਹੀ ਹੋਵੋਗੇ। ਦਰਅਸਲ ਇਸ ਦਾ ਕੁਝ ਟਾਈਮ ਪਹਿਲਾਂ ਹੀ Divorce ਹੋਇਆ ਸੀ, ਜਿਸ ਤੋਂ ਬਾਅਦ ਇਸ ਨੇ ਹੁਣ ਤੀਸਰੀ ਵਾਰ ਵਿਆਹ ਕਰਵਾ ਲਿਆ ਹੈ, ਜਿਸ ਦੀਆਂ ਕਈ ਸਾਰੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਸਾਡੇ ਸਾਹਮਣੇ ਆਈਆਂ। ਜਿਵੇਂ ਹੀ ਇਸ ਦੇ ਵਿਆਹ ਦੀਆਂ ਵੀਡੀਓਜ਼ ਸਾਹਮਣੇ ਆਉਂਦੀਆਂ ਹਨ ਤਾਂ ਇਸ ਦੇ Ex Husband ਵੱਲੋਂ ਕਈ ਰਾਜ਼ ਖੋਲ੍ਹੇ ਜਾਂਦੇ ਹਨ, ਜਿਸ ਦੀਆਂ ਕਈ ਰਿਕਾਰਡਿੰਗਜ਼ ਸਾਹਮਣੇ ਆਈਆਂ ਨੇ। ਇੱਕ ਕਾਲ ਰਿਕਾਰਡਿੰਗ ਦੇ ਵਿੱਚ ਵੀਰ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਜੋ ਉਹਨਾਂ ਨੇ ਘਰ ਦੀ ਛੱਤ ਡਿੱਗਣ ਤੇ ਲੋਕਾਂ ਕੋਲੋਂ ਹੈਲਪ ਮੰਗੀ ਸੀ, ਉਹ ਸਭ ਕੁਝ ਫੇਕ ਸੀ। ਅਸਲ ਵਿੱਚ ਉਹ ਛੱਤ ਉਹਨਾਂ ਦੇ ਘਰ ਦੀ ਹੈ ਹੀ ਨਹੀਂ ਸੀ ਅਤੇ ਇਸ ਦੇ ਚਲਦਿਆਂ Pooja Sangha ਵੱਲੋਂ ਲੋਕਾਂ ਤੋਂ ਛੇ ਸੱਤ ਲੱਖ ਲੈ ਕੇ ਖਾ ਲਿਆ ਗਿਆ ਅਤੇ ਇਸ ਤਰ੍ਹਾਂ ਝੂਠ ਬੋਲ ਕੇ ਉਹ ਲੋਕਾਂ ਨੂੰ ਠੱਗਦੀ ਸੀ। ਬਾਕੀ ਇਸ ਤਰ੍ਹਾਂ ਦੇ ਝੂਠੇ ਇਨਫਲੂਐਂਸਰਸ ਕਰਕੇ ਸੱਚ ਵਿੱਚ ਲੋੜਵੰਦ ਲੋਕ ਵੀ ਰਹਿ ਜਾਂਦੇ ਨੇ। ਬਾਕੀ ਤੁਹਾਡਾ Pooja Sangha ਬਾਰੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ। ਆਪਾਂ ਫਿਰ ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ।